ਇਹ ਵੱਖ-ਵੱਖ ਕੌਮਾਂ ਮਸੀਹ ਸਮਾਜ ਨੂੰ, ਮਸੀਹ ਸਥਾਨ ਨੂੰ, ਉਸਦੇ ਵਚਨ ਨੂੰ ਇਹ ਸਲੂਟ ਠੋਕਦੀਆਂ ਨੇ ਤੇ ਮੈਂ ਇਹਨਾਂ ਨੂੰ ਸਲੂਟ ਠੋਕਦਾ ਯਿਸੂ ਮਸੀਹ ਦੇ ਨਾਂ 'ਚ। ਬੋਲੋ ਆਮੀਨ। ਹਾਲੇਲੂਇਆ, ਹਾਲੇਲੂਇਆ। ਉਸਦੇ ਵਚਨ ਸੱਚ ਹੈ। ਜੋ ਕੁਝ ਉਸਨੇ ਵਚਨ ਦੇ ਵਿੱਚ ਲਿਖਿਆ, ਉਸਨੇ ਸ਼ਾਂਤੀ ਦੇ ਵਿੱਚ ਲਿਖਿਆ, ਸ਼ਾਂਤੀ ਦੇ ਵਿੱਚ ਰਹਿ ਕੇ ਲਿਖਿਆ, ਸ਼ਾਂਤੀ ਬਣਾਉਣ ਦੇ ਲਈ ਲਿਖਿਆ। ਉਸਨੇ ਕਿਹਾ ਮਸੀਹ ਦਾ ਦੂਜਾ ਨਾਮ ਪ੍ਰੇਮ ਹੈ। ਉਸਨੇ ਸਾਡੇ ਨਾਲ ਇੱਕ ਪ੍ਰੇਮ ਦੀ ਲਗਨ ਨੂੰ ਪੈਦਾ ਕਰਨਾ ਹੈ। ਬੋਲੋ ਆਮੀਨ, ਬੋਲੋ ਆਮੀਨ। ਹਾਲੇਲੂਇਆ, ਹਾਲੇਲੂਇਆ। ਯਿਸੂ ਮਸੀਹ ਨੇ ਹਾਲੇਲੂਇਆ। ਤੇ ਆਓ ਅਸੀਂ ਇਸ ਸਥਾਨ ਤੇ ਇੱਕ ਬੱਚਿਆਂ ਦੀ ਸਕਿੱਟ ਨੂੰ ਦੇਖਦੇ ਹਾਂ। Hallelujah, hallelujah,
ਬੀਬੀ ਸਤੂ ਨੀਟੂ ਜੀ, ਰਵੀ ਅਵਤਾਰ ਕੰਗ ਜੀ ਤੇ ਪ੍ਰਸ਼ਾਸਨ ਦੇ ਅਧਿਕਾਰੀ ਵੀ ਆਏ ਨੇ। ਤੁਸੀਂ ਬਹੁਤ ਹੀ ਵਡਭਾਗੀ ਜੀਵ ਹੋ। ਮੇਰੇ ਤੋਂ ਪਹਿਲਾਂ ਮੇਰੇ ਵੱਡੇ ਭਰਾ ਨੇ ਕਮਲਜੀਤ ਕਮਲ ਜੀ ਨੇ ਤੁਹਾਨੂੰ ਸਾਰਿਆਂ ਨੂੰ ਦੱਸਿਆ, ਪ੍ਰਭੂ ਦਾ ਗੁਣਗਾਨ ਵੀ ਕੀਤਾ, ਬੱਚਿਆਂ ਨੇ ਨੱਚ ਕੇ ਆਪਣੀ ਆਈਟਮ ਪੇਸ਼ ਕਰਕੇ ਜੋ ਵੀ ਉਹਨਾਂ ਦੀ ਉਹ ਸੀ ਉਹਦੇ ਨਾਲ ਖੁਸ਼ੀ ਮਨਾਈ, ਪ੍ਰਭੂ ਦਾ ਗੁਣਗਾਨ ਕੀਤਾ। ਤੇ ਆਪਣੇ ਸਾਰੇ ਕੌਂਸਲਰ ਸਾਥੀਆਂ ਵੱਲੋਂ, ਸਰਦਾਰ ਗੁਰਕੀਰਤ ਸਿੰਘ ਜੀ ਵੱਲੋਂ ਤੁਹਾਨੂੰ ਪ੍ਰਭੂ ਯੀਸ਼ੂ ਮਸੀਹ ਦੇ ਦਿਹਾੜੇ ਦੇ ਲੱਖ ਲੱਖ ਮੁਬਾਰਕਾਂ ਦਿੰਦਾ। ਬਹੁਤ ਬਹੁਤ ਮੁਬਾਰਕਾਂ, ਧੰਨਵਾਦ, ਜੈ ਹਿੰਦ।
Hallelujah,
Hallelujah.
Hardev Singh ji Neenu M P ਸਾਹਿਬ,
Hallelujah.
Hallelujah,
Hallelujah.
Neetu ji P B ਛੱਬੀ ਨਿਊਜ਼ ਤੋਂ।
ਹਾਲੇਲੂਇਆ।
ਫਿਰ ਤੋਂ ਤੁਹਾਨੂੰ ਕ੍ਰਿਸਮਸ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਚਮਨ ਜੀ ਦਾ ਮੈਂ ਦੁਬਾਰਾ ਫੇਰ ਧੰਨਵਾਦ ਕਰਦਾ ਕਿ ਹਰ ਸਾਲ ਸਾਨੂੰ ਇੱਥੇ ਬੁਲਾ ਕੇ ਇਹ ਤੁਹਾਡੇ ਦਰਸ਼ਨ ਕਰਾਉਂਦੇ ਨੇ, ਇਹ ਮਾਣ ਬਖਸ਼ਦੇ ਨੇ। ਬਾਕੀ ਮੈਂ ਚਮਨ ਜੀ ਇੱਕ ਤੁਹਾਨੂੰ ਗੱਲ ਜ਼ਰੂਰ ਕਹੂੰਗਾ ਵੀ ਅਸੀਂ ਜਿੰਨੇ ਜੋਗੇ ਹੈਗੇ ਆ, ਜਦੋਂ ਮਰਜ਼ੀ ਅੱਧੀ ਰਾਤ ਨੂੰ ਆਵਾਜ਼ ਮਾਰਿਓ, ਤੁਹਾਡੇ ਨਾਲ ਖੜੇ ਆ। ਜੋ ਤੁਸੀਂ ਹੁਕਮ ਲਾਓਗੇ, ਕਦੇ ਜਿੱਥੇ ਮਰਜ਼ੀ ਖੜਾ ਲਿਓ, ਕਦੇ ਤੁਹਾਨੂੰ ਪਿੱਠ ਨਹੀਂ ਦਿਖਾ।
ਮੈਰੀ ਕ੍ਰਿਸਮਸ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਅੱਜ ਦੇ ਪਾਵਨ ਪਵਿੱਤਰ ਦਿਨ ਦੀਆਂ। ਪਰਮਾਤਮਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਇਸ ਚਰਚ ਨੂੰ ਔਰ ਪਾਸਟਰ ਚਮਨ ਜੀ ਨੂੰ, ਜੋ ਇੰਨੀ ਸੰਗਤ ਨੂੰ ਪਰਮਾਤਮਾ ਦੇ ਨਾਲ ਜੋੜਦੇ ਨੇ। ਪਰਮਾਤਮਾ ਹਮੇਸ਼ਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਜਿਵੇਂ ਕਮਲਵੀਰ ਨੇ ਕਿਹਾ, ਅਸੀਂ ਹਮੇਸ਼ਾ ਇਹਨਾਂ ਦੇ ਨਾਲ ਆ, ਜਿੱਥੇ ਜੋ ਡਿਊਟੀ ਲਾਉਣਗੇ ਉਹਦੇ ਲਈ ਹਾਜ਼ਰ ਹਾਂ। ਹਾਲੇਲੂਇਆ।
सबसे दुर्बल जाति एक सामर्थी जाति बना दूंगा। ਬੋਲੋ ਆਮੀਨ। ਇਹ ਸ਼ਬਦ ਮੈਂ ਕਿਉਂ ਬੋਲਿਆ? ਮੈਂ ਜਿਸ ਨਗਰ ਦੇ ਵਿੱਚ ਤਾਸ਼ ਦੇ ਪੱਤੇ ਵੰਡਦਾ ਸੀ, ਅੱਜ ਉਸੇ ਨਗਰ ਦੇ ਵਿੱਚ ਸੁਸਮਾਚਾਰ ਵੰਡਦਾ। ਹਾਲੇਲੂਇਆ। ਮੈਂ ਇੱਕ ਜੁਆਰੀਆ ਬੰਦਾ ਸੀ, ਮੈਂ ਜੂਏ ਦੇ ਵਿੱਚ ਧਸ ਚੁੱਕਿਆ ਸੀ, ਪਰ ਯਿਸੂ ਮਸੀਹ ਦੇ ਵਚਨ ਨੇ ਮੈਨੂੰ ਸਥਿਰ ਕੀਤਾ, ਖੜਾ ਕੀਤਾ, ਚੰਗਾ ਕੀਤਾ ਔਰ ਬਲਵਾਨ ਕੀਤਾ। ਹਾਲੇਲੂਇਆ। ਅੱਜ ਉਹ ਵਚਨ ਮੇਰੇ ਜੀਵਨ ਦੇ ਵਿੱਚ ਕੰਮ ਕਰ ਚੁੱਕਿਆ। ਬੋਲੋ ਆਮੀਨ। ਉਸ ਵਚਨ ਦੇ ਵਿੱਚ ਲਿਖਿਆ, ਕਹਿੰਦਾ मैंने छोटे से छोटा एक हजार कर दूंगा, सबसे दुर्बल जाति एक सामर्थी जाति कहलाऊंगा। ਬੋਲੋ ਆਮੀਨ। ਮੈਂ ਰੇਤ ਵਾਂਗ ਧਰਤੀ ਤੇ ਵਿਛ ਗਿਆ ਸੀ, ਅੱਜ ਖੰਨੇ ਸ਼ਹਿਰ ਦਾ ਜਿਵੇਂ ਸੂਰਿਆ ਟਾਵਰ ਹੈ, ਮੈਂ ਉਦਾਂ ਖੜਾ ਹੁੰਦਾ ਜਾ ਰਿਹਾ ਬਹੁਤ ਜਲਦ। ਬੋਲੋ ਆਮੀਨ। ਹਾਲੇਲੂਇਆ।
ਐਸਐਚਓ ਸਾਹਿਬ ਦਾ, ਹਰਜੀਤ ਸਿੰਘ ਦੀਨੂ ਜੀ ਦਾ, ਨੀਟੂ ਜੀ ਦਾ ਪੀਬੀ ਛੱਬੀ ਤੋਂ, ਮੈਡਮ ਸੁਖਵਿੰਦਰ ਕੌਰ ਜੀ, ਰਵੀ ਕੰਗ ਜੀ, ਨਵੀ ਜੀ, ਸਾਰਿਆਂ ਦਾ ਅਸੀਂ ਉਰੇ ਆਉਣ ਤੇ ਮੈਂ ਆਪਣੇ ਵੱਲੋਂ, ਵਾਰਡ ਵੱਲੋਂ ਸਾਰਿਆਂ ਦਾ ਜੀ ਆਖਦਾ, ਧੰਨਵਾਦ ਕਰਦਾ, ਜਿਨ੍ਹਾਂ ਦਾ ਕੀਮਤੀ ਸਮਾਂ ਕੱਢ ਕੇ ਅੱਜ ਪ੍ਰਭੂ ਯੀਸ਼ੂ ਦੇ ਕ੍ਰਿਸਮਸ ਡੇ ਦੇ ਪ੍ਰੋਗਰਾਮ ਤੇ ਪਹੁੰਚੇ ਨੇ। ਸਾਰਿਆਂ ਦਾ ਅਸੀਂ ਬਹੁਤ ਰਿਣੀ ਆ, ਬਹੁਤ ਬਹੁਤ ਧੰਨਵਾਦ ਆ।
ਮੈਂ ਬਹੁਤ ਧੰਨਵਾਦ ਕਰਦਾ ਪਾਸਟਰ ਚਮਨ ਜੀ ਦਾ, ਜਿਨ੍ਹਾਂ ਨੇ ਇੱਥੇ ਸਾਨੂੰ ਬੁਲਾ ਕੇ ਸੰਗਤ ਦੇ ਦਰਸ਼ਨ ਕਰਨ ਦਾ ਮੌਕਾ ਦਿੱਤਾ ਤੇ ਪ੍ਰਭੂ ਯੀਸ਼ੂ ਮਸੀਹ ਦਾ ਆਸ਼ੀਰਵਾਦ ਪ੍ਰਾਪਤ ਕਰਨ ਦਾ ਮੌਕਾ ਦਿੱਤਾ। ਮੈਂ ਸਾਰਿਆਂ ਨੂੰ, ਵਾਰਡ ਨੰਬਰ ਸਤਾਰਾਂ ਦੇ ਵਾਸੀਆਂ ਨੂੰ ਤੇ ਸਾਰੇ ਸੁੱਚੀ ਕੌਮ ਨੂੰ, ਸਮੁੱਚੇ ਵਰਲਡ 'ਚ ਕ੍ਰਿਸਮਸ ਦਾ ਦਿਨ ਪ੍ਰਭੂ ਯੀਸ਼ੂ ਮਸੀਹ ਦਾ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ। ਮੈਂ ਸਾਰਿਆਂ ਨੂੰ ਆਪਣੇ ਵੱਲੋਂ ਤੇ ਸਾਡੇ ਸਾਬਕਾ ਸਾਬਕਾ ਕੈਬਨਿਟ ਮੰਤਰੀ ਸਰਦਾਰ ਗੁਰਕੀਰਤ ਸਿੰਘ ਕੋਟਲੀ ਵੱਲੋਂ ਤੇ ਸਾਰੀ ਕਾਂਗਰਸ ਦੀ ਟੀਮ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹਨਾਂ ਸਾਰਿਆਂ ਤੇ ਪ੍ਰਭੂ ਯੀਸ਼ੂ ਮਸੀਹ ਆਪਣਾ ਮਿਹਰ ਭਰਿਆ ਹੱਥ ਬਣਾਏ ਰੱਖਣ। ਧੰਨਵਾਦ, ਜੈ ਹਿੰਦ।
ਹਾਲੇਲੂਇਆ। ਅੱਜ ਦੇ ਇਸ ਕ੍ਰਿਸਮਸ ਦੇ ਦਿਹਾੜੇ ਦੀਆਂ ਮੈਂ ਸਭ ਤੋਂ ਪਹਿਲਾਂ ਸਾਰੇ ਖੰਨਾ ਵਾਸੀਆਂ, ਪੰਜਾਬ ਵਾਸੀਆਂ, ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ ਤੇ ਨਾਲ ਹੀ ਮੈਂ ਪਾਸਟਰ ਚਮਨ ਜੀ ਦਾ, ਬਹੁਤ ਹੀ ਧੰਨਵਾਦ ਕਰਦਾ ਵੀ ਉਹਨਾਂ ਨੇ ਸਾਨੂੰ ਇੱਥੇ ਅੱਜ ਬੁਲਾ ਕੇ ਜਿਹੜਾ ਮਾਨ ਸਨਮਾਨ ਦਿੱਤਾ ਹੈ ਤੇ ਉਹ ਵਧਾਈ ਦੇ ਪਾਤਰ ਨੇ ਜਿਹੜੇ ਹਰ ਸਾਲ ਐਡੇ ਵੱਡੇ ਪੱਧਰ ਤੇ ਕ੍ਰਿਸਮਸ ਦਾ ਦਿਹਾੜਾ ਮਨਾਉਂਦੇ ਨੇ ਤੇ ਮਨੁੱਖਤਾ ਨੂੰ, ਲੋਕਾਂ ਨੂੰ ਪ੍ਰਭੂ ਯਿਸੂ ਦਾ ਨਾਲ ਜੋੜਨ ਦਾ ਕੰਮ ਕਰ ਰਹੇ ਨੇ, ਜਿਹੜਾ ਕਿ ਇੱਕ ਬਹੁਤ ਹੀ ਵੱਡਾ ਉਪਰਾਲਾ ਹੈ। ਇਸ ਕਰਕੇ ਮੈਂ ਇੱਕ ਵਾਰ ਫੇਰ ਤੋਂ ਚਮਨ ਜੀ ਨੂੰ ਵਧਾਈ ਦਿੰਦਾ ਵੀ ਉਹ ਇਹ ਜਿਹੜੇ ਇਹੋ ਜਿਹੇ ਉਪਰਾਲੇ ਨੇ ਇਹ ਕਰਦੇ ਰਹਿਣ ਤੇ ਅਸੀਂ ਵੀ ਇਹਨਾਂ ਦੇ ਹਰ ਉਪਰਾਲੇ ਦੇ ਨਾਲ ਇਹਨਾਂ ਦਾ ਜਿਹੜਾ ਵੀ ਜੋ ਵੀ ਸਹਿਯੋਗ ਹੈ ਸਾਡੇ ਵੱਲੋਂ ਹਰ ਸਮੇਂ ਕੀਤਾ ਜਾਏਗਾ। ਹਾਲੇਲੂਇਆ।
ਮੈਂ ਸਭ ਤੋਂ ਪਹਿਲਾਂ ਤਾਂ ਪਿਆਰ ਭਰਾ ਸਲਾਮ ਕਰਦਾ ਹਾਂ ਤੁਹਾਨੂੰ ਸਾਰਿਆਂ ਨੂੰ, ਮੇਰੇ ਪਿਆਰਿਆਂ ਨੂੰ, ਮੇਰੇ ਪਰਮੇਸ਼ਰ ਦੇ ਜੋ ਵਚਨ ਨੂੰ ਸੁਣਦੇ ਨੇ, ਉਸ ਖੁਦਾ ਦਾ ਦਿਲ ਤੋਂ ਧੰਨਵਾਦ ਕਰਦੇ ਹਾਂ, ਜੋ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਮੈਰੀ ਕ੍ਰਿਸਮਸ ਮਨਾਇਆ ਜਾਂਦਾ, ਜੋ ਕਿ ਅੱਜ ਜੋ ਪੱਚੀ ਦਸੰਬਰ ਤੇ ਇਹ ਕ੍ਰਿਸਮਸ ਮਨਾਇਆ ਜਾ ਰਿਹਾ, ਇਹਨਾਂ ਦੀਆਂ ਮੈਂ ਲੱਖ ਲੱਖ ਵਧਾਈਆਂ ਦਿੰਦਾ। ਅੱਜ ਦੇਖਿਆ ਜਾਵੇ ਤਾਂ ਜੋ ਕ੍ਰਿਸਮਸ ਦਾ ਸਮੇਂ ਹੈ, ਜੋ ਕ੍ਰਿਸਮਸ ਦਾ ਦਿਨ ਹੈ, ਇਹ ਵੱਖੋ ਵੱਖ ਦੇਸ਼ਾਂ ਵਿਦੇਸ਼ਾਂ 'ਚ ਮਨਾਇਆ ਜਾ ਰਿਹਾ। ਉੱਥੇ ਘੱਟੋ ਘੱਟ ਮਤਲਬ ਕਿ ਲਗਾ ਲਓ ਚਾਰ ਕਰੋੜ ਦੁਨੀਆ ਅੱਜ ਚਰਚ ਦੇ ਵਿੱਚ, ਇਸ ਮਸੀਹ ਸਮਾਜ ਦੇ ਵਿੱਚ ਖੁਸ਼ ਆਨੰਦ ਮਨਾ ਰਹੀ ਹੈ। ਹਾਲੇਲੂਇਆ। ਮੇਰੇ ਵੱਲੋਂ ਪਰਮੇਸ਼ਰ ਦੇ ਜੋ ਲੋਕ ਰੂਹਾਂ ਨੇ ਉਹਨਾਂ ਨੂੰ ਵਚਨ ਦੇ ਦੁਆਰਾ ਯਿਸੂ ਮਸੀਹ ਨੇ ਬਚਾਣਾ, ਜੋ ਕਿ ਅੱਜ ਦਾ ਵਚਨ ਹੈ ਪਰਮੇਸ਼ਵਰ ਨੇ ਸਾਨੂੰ ਦਿੱਤਾ। ਉਸਨੇ ਕਿਹਾ, ਮੈਂ ਕਿਸੇ ਦਾ ਧਰਮ ਔਰ ਜਾਤ ਨਹੀਂ, ਮੈਂ ਤੁਹਾਡਾ ਜੀਵਨ ਬਦਲਾਉਣ ਦੇ ਲਈ ਇਸ ਪ੍ਰਿਥਵੀ ਤੇ ਆਇਆ। ਹਾਲੇਲੂਇਆ, ਹਾਲੇਲੂਇਆ। ਤੇ ਮੈਂ ਉਸ ਖੁਦਾ ਦਾ ਦਿਲ ਤੋਂ ਧੰਨਵਾਦ ਕਰਦਾ। ਅੱਜ ਜੋ ਇਸ ਨਗਰ ਦੇ ਵਿੱਚ, ਇਸ ਸ਼ਹਿਰ ਦੇ ਵਿੱਚ ਜੋ ਮੀਟਿੰਗ ਹੋਈ ਗਈ ਹੈ ਦ ਵੇ ਆਫ ਹੈਵਨ ਮਿਨਿਸਟਰੀ ਵੱਲੋਂ, ਖੰਨਾ ਚਰਚ ਵੱਲੋਂ, ਪਾਸਟਰ ਚਮਨ ਵੱਲੋਂ, ਮੇਰਾ ਨਾਮ ਪਾਸਟਰ ਚਮਨ ਹੈ, ਜੋ ਕਿ ਇਹ ਵਾਰਡ ਨੰਬਰ ਸਤਾਰਾਂ ਦੇ ਵਿੱਚ ਪੈਂਦੀ ਹੈ ਚਰਚ। ਤੇ ਯਿਸੂ ਮਸੀਹ ਨੇ ਮੇਰੀ ਭੈਣੋ ਤੇ ਮੇਰੇ ਭਰਾਵੋ ਤੁਹਾਨੂੰ ਅੱਜ ਆਨੰਦ ਦੇਣ ਦੇ ਲਈ ਇਹ ਕ੍ਰਿਸਮਸ ਮਨਾਇਆ ਜਾ ਰਿਹਾ ਹੈ। ਹਾਲੇਲੂਇਆ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ।
ਬਹੁਤ ਬਹੁਤ ਧੰਨਵਾਦ ਜੀ।
ਅੱਜ ਪਾਸਟਰ ਚਮਨ ਜੀ ਵੱਲੋਂ ਕ੍ਰਿਸਮਸ ਡੇ ਦਾ ਪ੍ਰੋਗਰਾਮ ਬਹੁਤ ਹੀ ਸ਼ਰਧਾ ਤੇ ਸਤਿਕਾਰ ਨਾਲ ਮਨਾਇਆ ਗਿਆ। ਅਸੀਂ ਆਪਣੇ ਵੱਲੋਂ ਤੇ ਕਾਂਗਰਸ ਪਾਰਟੀ ਵੱਲੋਂ ਮੈਂ ਕ੍ਰਿਸਮਸ ਡੇ ਦੇ ਪ੍ਰੋਗਰਾਮ ਤੇ ਲੱਖ ਲੱਖ ਵਧਾਈ ਦਿੰਦਾ। ਪ੍ਰਭੂ ਯਿਸੂ ਜੀ ਦਾ ਆਸ਼ੀਰਵਾਦ ਹਮੇਸ਼ਾ ਹੀ ਸਾਡੇ ਤੇ ਤੇ ਇਲਾਕਾ ਨਿਵਾਸੀਆਂ ਤੇ ਬਣਿਆ ਰਹੇ ਤੇ ਪ੍ਰਭੂ ਦਾ ਜਿਹੜਾ ਗੁਣਗਾਨ ਆ, ਹਮੇਸ਼ਾ ਹੀ ਅਸੀਂ ਇਹਨਾਂ ਦੇ ਦਰਸਾਏ ਮਾਰਗ ਤੇ ਚੱਲਣ ਦੀ ਲੋੜ ਆ। ਆਪਾਂ ਨੂੰ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ, ਜਿਸ ਨਾਲ ਆਪਸੀ ਭਾਈਚਾਰਕ ਸਾਂਝ ਮਜ਼ਬੂਤ ਹੁੰਦੀ ਆ। ਇਲਾਕੇ ਦੀ ਖੁਸ਼ਹਾਲੀ ਤੇ ਤਰੱਕੀ ਲਈ ਆਪਾਂ ਨੂੰ ਸਾਰਿਆਂ ਨੂੰ ਇਸ ਲਈ ਯੋਗਦਾਨ ਪਾਉਣਾ ਚਾਹੀਦਾ ਹੈ। ਸਾਰਿਆਂ ਨੂੰ ਮੈਂ ਪ੍ਰਭੂ ਯਿਸੂ ਜੀ ਦੇ ਜਨਮ ਦਿਹਾੜੇ ਤੇ ਲੱਖ ਲੱਖ ਵਧਾਈ ਦਿੰਦਾ। ਧੰਨਵਾਦ, ਜੈ ਹਿੰਦ।
ਸ਼ੁਕਰੀਆ।